ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਫਟੀ ਅੱਡੀਆਂ ਤੋਂ ਕਰੀਮ। ਇਹ ਆਪਾਂ ਲੈ ਲਿਆ ਜੀ ਵੈਕਸ, ਮੋਮਬੱਤੀ, ਕਿਸੇ ਵੀ ਰੰਗ ਦੀ ਤੁਸੀਂ ਲੈ ਜਾ ਸਕਦੇ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਨਾਲ ਲੈ ਲਈ ਆਪਾਂ ਐਲੋਵੇਰਾ ਜੈਲ, ਘਰ ਦੀ ਐਲੋਵੇਰਾ ਜੈਲ ਹੈ, ਤੇ ਸਰੋਂ ਦਾ ਤੇਲ, ਤੇ ਇਹ ਲੈ ਲਿਆ ਜੀ ਆਪਾਂ ਨਾਰੀਅਲ ਦਾ ਤੇਲ। ਤੇ ਮੋਮਬੱਤੀ ਤਾਂ ਕਿਸੇ ਵੀ ਕਲਰ ਦੀ ਆ, ਉਹ ਚੱਲੂਗੀ, ਕੋਈ ਉਹ ਇੱਦਾਂ ਨਹੀਂ ਵੀ ਵਾਈਟ ਹੀ ਮੋਮਬੱਤੀ ਹੋਵੇ, ਚਿੱਟੀ ਹੋਵੇ, ਆਪਾਂ ਨੂੰ ਸਿਰਫ ਵੈਕਸ ਚਾਹੀਦੀ ਆ। ਤੇ ਆਪਾਂ ਭਾਂਡਾ ਜਿਹੜਾ ਪਹਿਲਾਂ ਗਰਮ ਕਰ ਲਿਆ, ਹੁਣ ਆਪਾਂ ਇਹਦੀ ਕਰ ਦਾਂਗੇ ਫਲੇਮ ਆਫ, ਤੇ ਥੋੜ੍ਹਾ ਜਿਹਾ ਉਹ ਹੋ ਲੈਣ ਦਾਂਗੇ, ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇਹੋ ਵੈਕਸ। ਤੇ ਵੈਕਸ ਪਾਉਣ ਤੋਂ ਬਾਅਦ ਵਿੱਚ ਇਹ ਮੋਮ ਜਿਹੜੀ ਆ ਜੀ ਆਪਾਂ ਪਾ ਦਿੱਤੀ ਇਸ ਭਾਂਡੇ ਦੇ ਵਿੱਚ। ਹੁਣ ਇਹ ਥੋੜ੍ਹੀ ਥੋੜ੍ਹੀ ਮੋਮ ਪਿਘਲ ਗਈ ਆ, ਮੀਨਸ ਕਿ ਵੈਕਸ। ਤੇ ਇਹ ਆਪਣੇ ਲਗਭਗ ਸੀਗੇ 3 ਚਮਚ ਇਹ ਵਾਲੇ। ਸਾਰਾ ਕੁਛ ਜਿੰਨੀ ਕੁਆਂਟਿਟੀ ਰੱਖਣੀ ਉਹ ਮੈਂ ਨਾਲੋਂ ਨਾਲ ਦੱਸ ਦੂੰਗੀ। 3 ਚਮਚ ਆਪਾਂ ਲਏ ਆ ਵੈਕਸ ਦੇ, ਤੇ ਸਰੋਂ ਦਾ ਤੇਲ ਦਾ ਆਪਾਂ 1 ਚਮਚ ਜਿਹੜਾ ਇੱਕ ਤੋਂ ਐਕਸਟਰਾ ਲੈਣਾ, ਮਤਲਬ ਕਿ 4 ਚਮਚ। ਇਹ ਹੋ ਗਏ 2 ਤੇ 3, ਇਹ ਜੀ ਚੌਥਾ ਚਮਚ, ਮੋਮ ਨਾਲੋਂ 1 ਚਮਚ ਜ਼ਿਆਦਾ, ਉਹ 3 ਚਮਚ ਸੀ। ਤੇ ਸਰੋਂ ਦਾ ਤੇਲ ਲੈ ਲਿਆ ਜੀ ਆਪਾਂ 4 ਚਮਚ। ਇਹ ਆ ਜੀ ਘਰ ਦੀ ਐਲੋਵੇਰਾ ਜੈਲ, ਇਹ ਪਾਵਾਂਗੇ ਆਪਾਂ 3 ਚਮਚ, ਜਿੰਨੀ ਪਾਈ ਸੀ ਮੋਮ ਸੇਮ ਓਨੀ ਕੁਆਂਟਿਟੀ। ਇਹ ਜੀ ਦੂਜਾ ਚਮਚ ਤੇ ਇਹ ਤੀਜਾ ਚਮਚ। ਇਹ ਪਾ ਲਈ ਜੀ ਆਪਾਂ ਐਲੋਵੇਰਾ ਜੈਲ। ਤੇ ਐਲੋਵੇਰਾ ਜੈਲ ਤੋਂ ਬਾਅਦ ਵਿੱਚ ਪਾਵਾਂਗੇ ਜੀ ਆਪਾਂ ਨਾਰੀਅਲ ਦਾ ਤੇਲ। ਤੇ ਇਹ ਮੈਂ ਗਰਮ ਪਾਣੀ ਵਿੱਚ ਰੱਖਿਆ ਹੋਇਆ ਸੀ ਪਿਘਲਣ ਵਾਸਤੇ। ਤਾਂ ਹੁਣ ਆਪਾਂ ਪਾ ਦਿੰਦੇ ਹਾਂ ਨਾਰੀਅਲ ਦਾ ਤੇਲ, 1 ਚਮਚ, 2 ਤੇ 3 ਚਮਚ। 3 ਚਮਚ ਪਾ ਲਿਆ ਜੀ ਆਪਾਂ ਨਾਰੀਅਲ ਦਾ ਤੇਲ। ਤੇ ਹੁਣ ਜੀ ਆਪਾਂ ਇਹਨਾਂ ਤਿੰਨਾਂ ਚੀਜ਼, ਸੌਰੀ, ਚਾਰਾਂ ਚੀਜ਼ਾਂ ਨੂੰ ਫਲੇਮ ਜਿਹੜੀ ਔਨ ਕਰਕੇ, ਮਤਲਬ ਕਿ ਗੈਸ ਬਾਲ ਕੇ, ਗੈਸ ਤੇ ਰੱਖ ਕੇ ਥੋੜ੍ਹਾ ਘੱਟ ਗੈਸ ਕਰ ਲੈਣਾ। ਤੇ ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਰਿੰਨਾਂਗੇ। ਤੇ ਗੈਸ ਕਰ ਲਿਆ ਆਪਾਂ ਘੱਟ। ਹੁਣ ਜਦੋਂ ਇਹ ਰੇਝੇ ਪੈ ਜਾਊਗਾ, ਥੋੜ੍ਹਾ ਕੁ ਚਿਰ ਆਪਾਂ ਇਹਨਾਂ ਨੂੰ ਰਿੰਨਾਂਗੇ, ਮਤਲਬ ਕਿ ਓਨਾ ਕੁ ਟਾਈਮ ਰਿੰਨਣਾ ਜਿਹੜਾ ਐਲੋਵੇਰਾ ਜੈਲ ਦਾ ਜਿਹੜਾ ਪਾਣੀ ਆ ਉਹ ਸੁੱਕ ਜੇ ਜਾਵੇ, ਮਤਲਬ ਕਿ ਥੋੜ੍ਹਾ ਗਾੜ੍ਹਾ ਹੋ ਜਾਵੇ ਇਹੋ। ਤੇ ਜਦੋਂ ਗਾੜ੍ਹਾ ਹੋ ਗਿਆ ਤੇ ਫਿਰ ਆਪਾਂ ਉਹਨੂੰ ਕੀ ਕਹੀਦਾ, ਇਹਨੂੰ ਬੰਦ ਕਰ ਦਾਂਗੇ। ਇਹ ਜੀ ਆਪਾਂ ਹੌਲੀ ਹੌਲੀ ਹਿਲਾਈ ਜਾਂਦੇ ਆ ਇਹਨੂੰ ਓਨਾ ਟਾਈਮ ਜਿੰਨਾ ਟਾਈਮ ਇਹ ਰਿੱਝੇ ਨਹੀਂ ਪੈਂਦੀ। ਤੇ ਰਿੱਝੇ ਪੈ ਗਈ ਆ, ਤੇ ਜਿਹੜਾ ਇਹ ਪਾਣੀ ਜਿਹਾ ਆਮ ਹੀ ਆਪਾਂ ਨੂੰ ਪਤਾ ਲੱਗ ਹੀ ਜਾਂਦਾ ਹੁੰਦਾ, ਜਿਹੜਾ ਪਾਣੀ ਅਲੱਗ ਹੀ ਹੁੰਦਾ, ਇਹ ਥੋੜ੍ਹਾ ਜਿਹਾ ਸੁੱਕ ਲਵੇ।
ਓਨਾ ਚਿਰ ਆਪਾਂ ਹਿਲਾਈ ਜਾਂਦੇ ਹਾਂ ਇਹਨੂੰ। ਤੇ ਵਧੀਆ ਚੀਜ਼ ਹੈ ਉਹ ਅੱਡੀਆਂ ਵਾਸਤੇ, ਇੰਨੀਆਂ ਮਹਿੰਗੀਆਂ ਕਰੀਮਾਂ ਲੈ ਕੇ ਆਉਣ ਦੀ ਲੋੜ ਨਹੀਂ। ਅੱਗੇ ਵੀ ਇੱਕ ਵਾਰੀ ਬਣਾਈ, ਅੱਗੇ ਵੀ ਇੱਕ ਸਰਦੀਆਂ ਦੇ ਵਿੱਚ ਬਣਾਈ ਸੀ ਤੇ ਅੱਡੀਆਂ ਵਾਸਤੇ ਯੂਜ਼ ਕੀਤੀ ਸੀ। ਤੇ ਤਕਰੀਬਨ ਹਫਤੇ 10 ਦਿਨ ਦੇ ਵਿੱਚ, ਮਤਲਬ ਕਿ ਜਿਹਨਾਂ ਦੀਆਂ ਘੱਟ ਅੱਡੀਆਂ ਫਟੀਆਂ, ਜਿੱਦਾਂ ਕਿ ਮੈਂ ਆਪਣੇ ਲਾਸਟ 'ਤੇ ਅੱਡੀਆਂ ਦਿਖਾਊਂਗੀ, ਜਿੰਨੀਆਂ ਕੁ ਮੇਰੀਆਂ ਅੱਡੀਆਂ ਫਟੀਆਂ ਉਨੀਆਂ ਕੁ ਤਾਂ ਹਫਤੇ ਦੇ ਵਿੱਚ ਹੀ ਸਹੀ ਹੋ ਜਾਂਦੀਆਂ। ਜਿਨ੍ਹਾਂ ਦੀਆਂ ਬਹੁਤ ਜ਼ਿਆਦੀਆਂ ਅੱਡੀਆਂ ਫਟੀਆਂ, ਉਹਨਾਂ ਨੂੰ ਤਾਂ ਫਿਰ ਕਮ ਸੇ ਕਮ ਮਹੀਨਾ ਇੱਕ ਤਾਂ ਚਾਹੀਦਾ ਹੀ ਆ ਨਾ ਇਹਨਾਂ ਨੂੰ ਸਹੀ ਕਰਨ ਵਾਸਤੇ। ਤੇ ਇਹ ਜੀ ਆਪਾਂ ਲਾ ਲਿਆ ਇਹਨੂੰ ਗੈਸ ਤੋਂ, ਰਿੰਨ ਲਿਆ ਥੋੜ੍ਹਾ ਕੁ ਟਾਈਮ। ਪਾਣੀ ਜਿਹੜਾ ਉਹ ਸੁੱਕ ਹੀ ਗਿਆ ਸੀ ਤਕਰੀਬਨ, ਗਾੜ੍ਹੀ ਹੋਣ ਲੱਗ ਪਿਆ ਸੀਗਾ ਇਹੋ ਸਾਰਾ ਸਮਾਨ ਜਿਹੜਾ। ਤੇ ਇਹਨੂੰ ਹੁਣ ਆਪਾਂ ਹੌਲੀ ਹੌਲੀ ਹਿਲਾਵਾਂਗੇ ਠੰਡੇ ਪਾਣੀ 'ਚ ਰੱਖ ਕੇ। ਇਹ ਜਿਹੜਾ ਡੂੰਘਾ, ਇਹਦੇ ਵਿੱਚ ਮੈਂ ਠੰਡਾ ਪਾਣੀ ਪਾਇਆ ਹੋਇਆ। ਤੇ ਇਹਨੂੰ ਆਪਾਂ ਹੌਲੀ ਹੌਲੀ ਹੁਣ ਇਹਨੂੰ ਹਿਲਾਈ ਜਾਵਾਂਗੇ। ਤੇ ਜਦੋਂ ਇਹ ਗਾੜ੍ਹਾ ਹੋਣ ਲੱਗ ਪਿਆ, ਦੇਖਿਓ ਤੁਸੀਂ, ਜਦੋਂ ਕੁ ਗਾੜ੍ਹਾ ਹੋਣ ਲੱਗ ਪਊਗਾ। ਤੇ ਪਹਿਲੇ ਜ਼ਮਾਨੇ 'ਚ ਸਾਡੀ ਮੰਮੀ ਵੀ ਇੱਦਾਂ ਹੀ ਕਰਦੀ ਹੁੰਦੀ ਸੀ। ਉਹ ਤਾਂ ਮੰਮੀ ਤਾਂ ਮੋਮਬੱਤੀ ਬਾਲ ਕੇ ਨਾ, ਤੇ ਮਨੀ ਪਤਾ ਕੀ ਕਰਦੇ ਸੀ, ਮੋਮਬੱਤੀ ਦੀ ਜਿਹੜੀ ਨਾ ਉਹ ਇੱਦਾਂ ਆਪਣੇ ਗਰਮ ਹੀ ਦੇਖ ਲਾ ਅੱਡੀਆਂ ਦੇ ਉੱਤੇ ਇੱਦਾਂ ਨਾ ਮੋਮ ਚਵਾ ਦਿੰਦੇ ਹੁੰਦੇ ਸੀ, ਤੇ ਫਿਰ ਫਟੀਆਂ ਅੱਡੀਆਂ ਜਿਹੜੀਆਂ ਉਹ ਹਟ ਜਾਂਦੀਆਂ ਹੁੰਦੀਆਂ ਸੀਗੀਆਂ। ਤੇ ਇਸ ਕਰਕੇ ਇਹ ਕਰੀਮ ਵੀ ਸਿੱਖੀ ਸੀਗੀ ਬਣਾਉਣੀ। ਇੱਕ ਸਾਲ ਅੱਗੇ ਵੀ ਯੂਜ਼ ਕੀਤੀ ਸੀ ਤਾਂ ਅੱਡੀਆਂ ਫਟੀਆਂ ਹਟ ਗਈਆਂ ਸੀ। ਇਸ ਵਾਰ ਵੀ ਇਹ ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਨੰਗੇ ਪੈਰੀ ਉਹ ਤੁਰੇ ਫਿਰਦੀ ਰਹੀ ਮੈਂ ਘਰੇ, ਉਹਦੇ ਨਾਲ ਮੇਰੀਆਂ ਅੱਡੀਆਂ ਥੋੜ੍ਹੀਆਂ ਥੋੜ੍ਹੀਆਂ ਫਟ ਗਈਆਂ, ਇੰਨੀਆਂ ਜ਼ਿਆਦੀਆਂ ਨਹੀਂ ਫਟੀਆਂ। ਸੋ ਮੈਂ ਕਿਹਾ ਇਹਨਾਂ ਦਾ ਇਲਾਜ ਪਹਿਲਾਂ ਹੀ ਕੀਤਾ ਜਾਵੇ, ਜ਼ਿਆਦੀਆਂ ਫਟਣ ਤੋਂ ਪਹਿਲਾਂ। ਤੇ ਇਹ ਜੀ ਦੇਖ ਲਓ, ਜਿਹੜੀ ਕਰੀਮ ਆ ਇਹ ਹੋਣ ਲੱਗ ਪਈ ਆ ਗਾੜ੍ਹੀ। ਤੇ ਇਹਨੂੰ ਆਪਾਂ ਹਿਲਾਈ ਜਾਵਾਂਗੇ। ਜਦੋਂ ਹੋਰ ਥੋੜ੍ਹੀ ਗਾੜ੍ਹੀ ਹੋ ਗਈ, ਮਤਲਬ ਕਿ ਇੰਨੀ ਕੁ ਗਾੜ੍ਹੀ ਹੋ ਗਈ ਜਦੋਂ ਚਮਚੇ ਤੋਂ ਇੱਦਾਂ ਲੱਥਣੋਂ ਹਟ ਗਈ, ਜਿੱਦਾਂ ਹੁਣ ਚਮਚੇ ਤੋਂ ਇੱਦਾਂ ਡਿੱਗ ਜਾਂਦੀ ਆ, ਹਜੇ ਥੋੜ੍ਹੀ ਆ। ਹੁਣ ਦੇਖੋ, ਹੁਣ ਹੋ ਗਈ ਆ ਗਾੜ੍ਹੀ। ਤੇ ਹੁਣ ਜਦੋਂ ਇੰਨੀ ਗਾੜ੍ਹੀ ਹੋ ਗਈ, ਇਹਨੂੰ ਆਪਾਂ ਪਾ ਲਾਂਗੇ ਡੱਬੀ, ਜਿਹੜੀ ਵੀ ਡੱਬੀ ਦੇ ਬਾਅਦ ਵਿੱਚ ਜਿੱਦਾਂ ਕਿ ਡੱਬੀ 'ਚ ਪਾਉਣੀ ਔਖੀ ਹੋ ਜਾਂਦੀ ਹੈ, ਸੋ ਆਪਾਂ ਪਹਿਲਾਂ ਹੀ ਡੱਬੀ 'ਚ ਇਹਨੂੰ ਪਾ ਲਾਂਗੇ ਇੰਨੀ ਕੁ ਗਾੜ੍ਹੀ ਨੂੰ ਹੀ। ਇਹ ਕੱਚ ਦੀ ਡੱਬੀ ਮੈਂ ਧੋ ਕੇ ਰੱਖੀ ਹੋਈ ਸੀਗੀ ਤੇ ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾਣਾ। ਇੰਨੀ ਕੁ ਮਤਲਬ ਕਿ ਇਹਦੀ ਇਹੋ ਗਾੜ੍ਹਾਪਨ ਇਹਦੇ ਵਿੱਚ ਇੰਨਾ ਕੁ ਹੋਵੇ ਵੀ ਇਹ ਇਹਦੇ ਵਿੱਚ ਕੱਚ ਦੀ ਜਿਹੜੀ ਸ਼ੀਸ਼ੀ ਆ, ਚਾਹੇ ਪਲਾਸਟਿਕ ਦੀ ਆ, ਜਾਂ ਇਹਦੇ ਵਿੱਚ ਵੀ ਆ, ਉਹਦੇ ਵਿੱਚ ਪੈ ਜਾਵੇ। ਇਹ ਜੀ ਆਪਾਂ ਪਾ ਲਾਂਗੇ ਤੇ ਕਾਫੀ ਜ਼ਿਆਦਾ ਬਣ ਗਈ ਆ, ਜਿਹੜੀ ਬਚ ਜੂਗੀ ਉਹ ਆਪਾਂ ਕਿਸੇ ਹੋਰ 'ਚ ਕੱਢਾਂਗੇ ਤੇ ਇਹਦੇ ਵਿੱਚ ਜਿੰਨੀ ਆਉਂਦੀ ਉਨੀ ਪਾ ਲਾਂਗੇ। ਤੇ ਇਹ ਜੀ ਪਾ ਲਈ ਸੀ ਆਪਾਂ ਉਹ ਇਹਦੇ ਵਿੱਚ ਸ਼ੀਸ਼ੀ 'ਚ। ਤੇ ਪਾਉਣ ਤੋਂ ਬਾਅਦ ਵਿੱਚ ਵੀ ਇਹਨੂੰ ਚਮਚ ਦੇ ਨਾਲ, ਚਮਚ ਦੀ ਬੈਕ ਸਾਈਡ ਨਾਲ ਓਨਾ ਚਿਰ ਇਹਨੂੰ ਹਿਲਾਉਂਦੇ ਰਹੋ ਜਿੰਨਾ ਚਿਰ ਇਹ ਵੈਸਲੀਨ ਵਰਗੀ ਨਹੀਂ ਹੋ ਜਾਂਦੀ। ਮਤਲਬ ਕਿ ਜਿਹੜੀ ਸੰਘਣਤਾ ਉਹ ਵੈਸਲੀਨ ਵਾਂਗੂ ਹੋ ਜਾਣੀ ਚਾਹੀਦੀ ਹੈ।
ਤੇ ਕੁਆਂਟਿਟੀ ਜਿੰਨੀ ਮੈਂ ਤੁਹਾਨੂੰ ਦੱਸੀ ਓਨੀ ਰੱਖਣੀ ਆ, ਬਾਕੀ ਸਾਰੀ ਕੁਆਂਟਿਟੀ ਸੇਮ ਹੋਣੀ ਆ। ਬਸ ਜਿਹੜਾ ਸਰ੍ਹੋਂ ਦਾ ਤੇਲ ਆ, ਉਹ ਜਿੰਨੀ ਕੁਆਂਟਿਟੀ ਤੁਸੀਂ ਲਈ ਆ ਮੋਮ ਦੀ, ਉਹ ਤੋਂ ਇੱਕ ਚਮਚ ਜਿਹੜਾ ਉਹ ਜ਼ਿਆਦਾ ਪੈਣਾ, ਤਾਂ ਕਿ ਇਹ ਜਿਹੜੀ ਮੋਮ ਆ ਇਹ ਜੰਮੇ ਨਾ। ਜੇ ਤੁਸੀਂ ਸੇਮ ਸੇਮ ਪਾ ਦਿੱਤੀ ਤੇ ਮੋਮ ਵੀ ਤੇ ਉਹ ਚੀਜ਼ ਵੀ ਫਿਰ ਇਹ ਤੇਲ ਵੀ ਫਿਰ ਇਹ ਜੰਮ ਜਾਣੀ ਉਹ। ਜੇ ਤੁਸੀਂ ਸਰ੍ਹੋਂ ਦਾ ਤੇਲ ਥੋੜ੍ਹਾ ਜ਼ਿਆਦਾ ਪਾਉਂਗੇ, ਫਿਰ ਇਹ ਜੰਮਣੀ ਨਹੀਂ, ਫਿਰ ਇਹ ਵੈਸਲੀਨ ਵਾਂਗੂ ਹੀ ਰਹੂਗੀ। ਤੇ ਜੀ ਵੈਸਲੀਨ ਵਾਂਗੂ ਬਣ ਗਈ ਸੀਗੀ। ਇਹਨੂੰ ਆਪਾਂ ਕਾਫੀ ਟਾਈਮ ਇੱਦਾਂ ਹਿਲਾਉਂਦੇ ਰਹੇ ਹਾਂ। ਤੇ ਇਹ ਜੀ ਮੇਰੀਆਂ ਅੱਡੀਆਂ ਇੰਨੀਆਂ ਤਾਂ ਨਹੀਂ ਫਟੀਆਂ, ਫਟਣੀਆਂ ਸ਼ੁਰੂ ਹੋਈਆਂ ਹੋਈਆਂ। ਤੇ ਸੋ ਮੈਂ ਇਹਨਾਂ ਉੱਤੇ ਲਾਉਂਗੀ। ਤੇ ਇਹਨਾਂ ਉੱਤੇ ਅੱਡੀਆਂ ਤੇ ਲਾ ਕੇ ਵੀ ਤੁਸੀਂ ਪੈਰ ਜਿਹੜੇ ਉਹ ਨੰਗੇ ਨਹੀਂ ਰੱਖਣੇ। ਇਹ ਜੀ ਲਾ ਲਈਏ ਆਪਾਂ ਅੱਡੀਆਂ ਤੇ। ਕੋਸੀ ਕੋਸੀ ਜਿਹੀ ਲਾਈਏ ਤਾਂ ਫਿਰ ਤਾਂ ਹੋਰ ਵੀ ਉਹਨੂੰ ਕੀ ਕਹੀਦਾ ਵਧੀਆ ਲੱਗਦੀ ਹੈ, ਪਰ ਬਾਅਦ ਵਿੱਚ ਤਾਂ ਠੰਡੀ ਹੋ ਹੀ ਜਾਣੀ ਆ। ਪਰ ਇਹਨਾਂ ਫਾਇਦਾ ਬਹੁਤ ਹੁੰਦਾ, ਅੱਡੀਆਂ ਜਿਹੜੀਆਂ ਉਹ ਬਿਲਕੁਲ ਠੀਕ ਹੋ ਜਾਂਦੀਆਂ। ਮਹਿੰਗੀਆਂ ਮਹਿੰਗੀਆਂ ਕਰੀਮਾਂ ਨਾਲੋਂ ਤਾਂ ਇਹ ਵਧੀਆ ਚੀਜ਼ ਆ, ਘਰੇ ਹੀ ਬਣਾਓ ਤੇ ਨਾਲੇ ਤਕਰੀਬਨ ਸਾਰੀਆਂ ਚੀਜ਼ਾਂ ਆਪਣੇ ਕੋਲ ਘਰੇ ਅਵੇਲੇਬਲ ਹੁੰਦੀਆਂ, ਕੋਈ ਚੀਜ਼ ਆਪਾਂ ਨੂੰ ਬਾਜ਼ਾਰ ਵਿੱਚੋਂ ਵੀ ਲੈ ਕੇ ਆਉਣ ਦੀ ਲੋੜ ਨਹੀਂ। ਤੇ ਇਹ ਜੀ ਮੈਂ ਸਾਰੇ ਪੈਰ ਉੱਤੇ ਲਾ ਲਈ, ਮਤਲਬ ਕਿ ਲੱਗੀ ਵੀ ਇੱਦਾਂ ਨਹੀਂ ਵੀ ਇਹ ਭੈੜੀ ਲੱਗਦੀ ਆ ਜਾਂ ਤੁਹਾਨੂੰ ਫੀਲ ਨਹੀਂ ਵਧੀਆ ਆਉਂਦੀ, ਇੱਦਾਂ ਦੀ ਕੋਈ ਗੱਲ ਨਹੀਂ। ਤਕਰੀਬਨ ਜਿੱਦਾਂ ਵੈਸਲੀਨ ਹੁੰਦੀ ਆ ਨਾ, ਉਸੇ ਹੀ ਤਰ੍ਹਾਂ ਦੀ ਇਹ ਜਿਹੜੀ ਕਰੀਮ ਆ ਹੁੰਦੀ ਆ। ਤੇ ਇਹਨੂੰ ਲਾ ਕੇ ਤੇ ਤੁਸੀਂ ਪਾ ਲਓ, ਜਰਾਬਾਂ ਪਾ ਲਓ, ਆਪਣੇ ਮੋਜੇ ਪਾ ਲਓ, ਜੋ ਵੀ ਆ ਵੀ ਪਾ ਜ਼ਰੂਰ ਲਓ, ਨੰਗੇ ਪੈਰ ਨਾ ਰੱਖੋ, ਫਿਰ ਇਹਦਾ ਜਿਹੜਾ ਅਸਰ ਆ ਉਹ ਜ਼ਿਆਦਾ ਹੋਊਗਾ। ਤੇ ਇਹ ਜੀ ਆਪਾਂ ਲਾ ਲਈਏ ਦੂਜੇ ਪੈਰ ਤੇ ਵੀ। ਦੂਜੇ ਪੈਰ ਤੇ ਵੀ ਥੋੜ੍ਹੀ ਥੋੜ੍ਹੀਆਂ ਮੇਰੀਆਂ ਅੱਡੀਆਂ ਦੋਨੇ ਫਟਣੀਆਂ ਸ਼ੁਰੂ ਹੋਈਆਂ, ਸੋ ਆਪਾਂ ਪਹਿਲਾਂ ਹੀ ਕੇਅਰ ਕਰਾਂਗੇ। ਤੇ ਲਾ ਲਈ ਜੀ ਦੂਜੇ ਪੈਰ ਤੇ ਵੀ। ਤੇ ਇੱਥੇ ਵੀ ਪਾ ਲਾਂਗੇ ਆਪਾਂ ਮੋਜਾ ਆਪਣਾ। ਮੋਜੇ ਜ਼ਰੂਰ ਪਾ ਕੇ ਰੱਖੋ। ਜੇ ਦਿਨ ਵਿੱਚ ਵੀ ਲਾਉਣੀ ਆ ਨਾ ਤੇ ਤੁਸੀਂ ਸੌਕਸਿਸ ਜਾਂ ਮੋਜੇ ਜ਼ਰੂਰ ਪਾਓ, ਪੈਰ ਜਿਹੜਾ ਉਹ ਨੰਗਾ ਨਾ ਰੱਖੋ, ਫਿਰ ਨਹੀਂ ਇਹਦਾ ਕੋਈ ਵੀ ਫਾਇਦਾ ਹੋਣਾ ਲਾਉਣ ਦਾ। ਤੇ ਇਹ ਜ਼ਰੂਰ ਤੁਸੀਂ ਕੰਮ ਕਰੋ, ਪੈਰ ਢੱਕੋ ਜ਼ਰੂਰ, ਫਿਰ ਇਹਦਾ ਬਹੁਤ ਫਾਇਦਾ ਹੁੰਦਾ ਇਸ ਕਰੀਮ ਦਾ ਲਾਉਣ ਦਾ। ਤੇ ਚਲੋ ਜੀ, ਇਹ ਸੀ ਆਪਣੀ ਜੀ ਅੱਡੀਆਂ ਫਟਿਆਂ ਤੋਂ ਕਰੀਮ, ਤੇ ਬਹੁਤ ਹੀ ਇਹ ਗੁਣਕਾਰੀ ਹੈ, ਤੇ ਤੁਸੀਂ ਵੀ ਬਣਾ ਕੇ ਯੂਜ਼ ਕਰਕੇ ਜ਼ਰੂਰ ਦੇਖਿਓ। ਇਹ ਜੀ ਸਾਡਾ ਆਪਣਾ ਐਕਸਪੀਰੀਅੰਸ ਆ, ਤੇ ਤੁਸੀਂ ਵੀ ਇਹ ਬਣਾ ਕੇ ਦੇਖਿਓ, ਤੁਹਾਨੂੰ ਵੀ ਕਿੱਦਾਂ ਦਾ ਮਤਲਬ ਕਿ ਫਰਕ ਲੱਗਦਾ ਅੱਡੀਆਂ ਨੂੰ। ਤੇ ਓਕੇ ਜੀ, ਬਾਏ ਬਾਏ ਜੀ। ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਮਿਲਾਂਗੇ।